ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਮਿੱਤਰੋ ਆਪਣੇ ਇੱਧਰ ਚਾਚੇ ਕੇ ਲੱਗੇ ਹੋਇਆ ਚਾਰ ਪਾਉਣ, ਤੇ ਅੱਜ ਆਈ ਆ ਸ਼ਕਤੀਮਾਨ ਦੀ ਮਸ਼ੀਨ, ਤੁਹਾਨੂੰ ਦਿਖਾਉਣੇ ਆ ਅੱਜ ਭਾਈ ਉਹਦਾ ਹੀ ਚਾਰ ਦੀ ਕੁਆਲਿਟੀ ਵੀ। ਤੇ ਉਹਨੂੰ ਕੀ ਹੋ ਗਿਆ? ਤੇ ਟਰੈਕਟਰ ਹੈ ਪ੍ਰੀਤ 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 ਆਓ ਸੀ।
ਚੱਲ ਆ ਇਹਦੇ ਵਿੱਚ ਨਹੀਂ ਆਉਂਦਾ, ਆਏ ਤੋੜਦੀ ਆ।
ਆ ਪੁੰਨੂ ਕਹਿਣਾ ਕਹਿੰਦਾ ਭੈਣ ਚੋਦ ਵੇਚ ਦਿਓ ਇਹਨੂੰ, ਕਹ ਲੋਹੇ ਨੂੰ।
ਪੱਕਾ ਭਰਾਵਾ, ਮੈਂ YouTube ਤੇ ਪਾਉਣੀ ਹੁੰਦੀ ਆ, ਗੱਲ ਨਹੀਂ ਕਰਨੀ।
ਕਹ ਚੰਡੀਗੜ੍ਹ ਕੀ ਥਣ ਫੜਨ ਨੂੰ ਮੋਮ ਚਲਾਈ ਜਾਂਦਾ ਕਿ ਇੱਥੇ ਦਾ ਮੋਮ ਜਾ ਨਿਕਲ ਗਿਆ।
ਓ ਯਾਰ
ਕੀ ਬੰਦ ਹੈ, ਚਾਲੂ ਚਾਲੂ ਕਰਨਾ ਥੋੜਾ ਥੋੜਾ ਜਦੋਂ ਉਹ ਹੋ ਗਿਆ ਨਾ।
ਚਲ,
ਬਸ ਆਰਾਮ ਹੋ ਜੂ ਬਾਈ ਇਹ।
ਉਹ ਆਹੋ ਆ ਨਵੇਂ ਕਰਕੇ ਉਹ ਨਾਲ ਲਾ
ਇੱਕ ਗੱਲ ਹੋਰ ਹੈ, ਉਹ ਜਿਹੜੀ ਦੂਜੀ ਮਸ਼ੀਨ ਜੀ ਖੜੀ ਆ, ਉਹ ਵਾਲੀਆਂ ਚੀਕਾਂ ਮਾਰੂ ਇਹਨਾਂ ਦੀਆਂ। ਉਹਦੇ ਨਾ ਨਾ, ਇਹ ਪੁਰਾਣੀ ਆ, ਉਹ ਨਵੀਂ ਆ।
ਉਹ ਪੁਰਾਣੀ ਆ, ਇਹ ਨਵੀਂ ਆ। ਅੱਛਾ,
ਹਾਂ, ਤੇ ਇਹ ਤਾਂ ਸਾਰੇ ਨਟ ਜੇ ਭਾਲ ਵੀ ਲਿਆਇਆ ਮੈਂ, ਤੇ ਉਹਦੇ ਨਟ ਨੂਟ ਵੀ ਹੈ ਨਹੀਂ ਕੋਈ।
ਚੱਲ ਨਵੀਂ ਆ ਜਾਣਗੇ ਹੁਣ ਤਾਂ।
ਜੇ ਕੋਈ ਕ੍ਰਾਸ ਦਾ ਨਟ ਟੁੱਟ ਗਿਆ, ਮੋਟਰਸਾਈਕਲ ਹੈਗਾ ਤੇ
ਹੈਗਾ ਹੈਗਾ ਹੈਗਾ।
ਲਿਆਉਣਾ।
ਉਹ ਸੇਫਟੀ ਬੈਲਟ ਆ ਤੇ ਯਾਰ ਥੱਬਾ ਵੱਧ ਵੱਜ ਕੇ ਦੌੜਦਾ ਉਹ, ਹੁਣ ਤਾਂ ਨੀ ਦੌੜਦਾ। ਉਹ ਤੋਂ ਪਹਿਲਾਂ ਚੋਕ ਹੀ ਹੋ ਗਿਆ, ਹੋ ਜਾਂਦੀ ਆ। ਆ ਇੰਨਾ ਜਹਾਂ ਜਾਂਦੀ ਨਹੀਂ, ਬਾਹਲਾ ਹੀ ਦੌੜਦਾ।
ਇਹ ਤਾਂ ਬਾਹਲੇ ਨਹੀਂ, ਨਟ ਹੀ ਹੈ ਨਹੀਂ ਇਹਦੇ ਚ।
ਅੱਛਾ,
ਹੂੰ।
ਇਹ ਹੈਗਾ ਬਈ ਪ੍ਰੀਤ 6049, ਮੈਨੂੰ ਲੱਗਦਾ ਇਹ ਦੂਜੇ ਲੋ ਚੱਲ ਰਿਹਾ ਟਰੈਕਟਰ। ਤੇ ਦਿਖਾਉਣੇ ਆ ਤੁਹਾਨੂੰ। ਦੂਜੇ ਜਾ ਇਹ ਬਾਈ, ਦੂਜੇ ਲੋ ਜਾ ਹੁਣ। ਤੇ ਆਹ ਲੱਗਦਾ ਤੀਜਾ, ਤੀਜੇ ਚ ਮਾੜਾ ਐ ਟਰੈਕਟਰ ਔਖਾ ਹੁੰਦਾਗਾ। ਉਹ ਇਹ ਵਧੀਆ ਚੱਲੀ ਜਾਂਦਾ, ਬਹੁਤ ਵਧੀਆ ਸੋਹਣਾ ਜ਼ੋਰ ਮਾਰਦਾ ਟਰੈਕਟਰ। ਕਿਵੇਂ ਟਰਾਲਾ ਕੱਢਣਾ? ਕੱਢਣਾ ਟਰਾਲਾ, ਟਰਾਲਾ ਕੱਢਣਾ।
ਹਾਂ, ਟਰਾਲਾ ਕੱਢ ਦੇ ਤੇ ਪੱਤੀ ਖੋਲ ਕੇ ਉਹ ਟਾਂਡੇ ਵਾਲੇ।
ਪਰ ਐਂ ਕਰੋ, ਪਹਿਲਾਂ ਟਰਾਲਾ ਛੱਡ ਦੋ, ਟਰੈਕਟਰ ਦਾ ਜੋੜੀ ਜਾਂਦੇ। ਸਿੱਧਾ ਕਰ ਲਾ, ਸਿੱਧਾ ਕਰ ਇੱਧਰ, ਮੈਂ ਟਰੈਕਟਰ ਲਿਆਉਣਾ ਆ। ਬਾਈ ਬਿੰਦਰ ਮਾੜਾ ਬੈਠੀ ਜਰਾ। ਲੋ ਜੀ ਸਹੀ ਟਰੈਕਟਰ ਕਿਉਂ ਆਪਣੀ ਮੱਕੀ ਥੋੜੀ ਭਾਰੀ ਆ, ਦੂਜੇ ਲੋਜ ਪੂਰਾ ਘੈਂਟ ਚੱਲਦਾ ਵਧੀਆ। ਉਹ ਚੱਲ ਤੀਜੇ 'ਚ ਵੀ ਪੈਂਦਾ, ਪਰ ਆਪਾਂ ਕਿਹਾ ਥੋੜਾ ਘੇਰਾ ਖੁੱਲਾ ਹੋ ਜੇ ਤਾਂ ਨਹੀਂ ਆਪਾਂ ਉਹ ਕਰਿਆ। ਤੇ ਆਪਾਂ ਟਰਾਲਾ ਕੱਢ ਹੀ ਲਿਆ ਸੀ, ਕਿਉਂਕਿ ਫਿਰ ਧੱਕਾ ਵਾਲਾ ਵੱਜਦਾ ਸੀ ਮਸ਼ੀਨ ਨੂੰ, ਉਹ ਮਸ਼ੀਨ ਟੁੱਟ ਜਾਂਦੀ ਆ। ਚੱਕੋ ਲੱਕਾਂ ਤਰ੍ਹਾਂ ਆਏਗਾ ਆਪਣਾ ਵਾਹਣ ਬਾਹਲਾ ਗੱਲਾਂ ਆਹ ਟਰੈਕਟਰ ਐ ਸਲਿੱਪ ਮਾਰਨ ਲੱਗ ਜਾਂਦਾ। ਤੇ ਹਜੇ ਵਾਹਵਾ ਚਲੋ ਰੱਬ ਖੁੱਬਣ ਤੋਂ ਬਚਾ ਕੇ ਕੇਰਾਂ ਚਾਰ ਪਵਾ ਦੇ, ਕਿਉਂ ਰਾਤ ਨੂੰ ਪਾਵਾਂਗੇ। ਤੇ ਆ ਗਿਆ ਦੂਜਾ ਡਰਾਈਵਰ, ਹੁਣ ਇਹ ਕੱਢੂ ਅੱਗੇ ਦੀ, ਇਹ ਲਾਊ, ਇਹ ਤੀਜੇ ਦਾ ਛੋਟਾ ਗੇਅਰ ਨਹੀਂ ਲਾਉਂਦਾ ਇਹਦਾ। ਟਰੈਕਟਰ ਦਾ ਇਹ ਬਹੁਤ ਵਧੀਆ ਪਰਫਾਰਮੈਂਸ ਹੁੰਦਾ, ਬਹੁਤ ਵਧੀਆ ਜ਼ੋਰ ਲਾਉਂਦਾ। ਬਾਕੀ ਨਾ ਇੱਕ ਇਹਦੀ ਬਈ ਮਸ਼ੀਨ ਚੋਕ ਹੋਣ ਦੀ ਦਿੱਕਤ ਜ਼ਿਆਦਾ ਆ ਸ਼ਕਤੀਮਾਨ ਦੀ, ਤੇ ਚੋਕ ਵਾਲੀ ਹੁੰਦੀ ਆ, ਤਾਂ ਕਰਕੇ ਜ਼ਿਆਦਾ ਧੱਕਾ ਨਹੀਂ ਕਰਦੇ ਇਹਦੇ ਨਾਲ ਵੀ ਚੱਲ ਵਧੀਆ ਜਿੰਨਾ ਆਪਣਾ ਕੰਮ ਚੱਲੀ ਚੱਲੇ ਤਾਂ ਵਧੀਆ। ਮਿਸਤਰੀ ਆਪਦਾ ਕਰੀ ਆ, ਉਹ ਆਪਦਾ ਬਾਈ ਕਰੀ ਜਾਂਦਾ ਉਹ ਸੱਟ ਫੁੱਟ ਉਹਨੂੰ। ਤੇ ਅੱਜ ਬਈ ਘਰੇ ਦਾ ਤੁਹਾਨੂੰ ਪਤਾ ਹੀ ਆ ਵੀ ਲੱਤੜ ਲੁੱਤੜ ਕੇ ਪਾਉਂਦੇ ਆ, ਉਹ ਤਾਂ ਆਪਣੇ ਤੋਂ ਅੱਜ ਦਿਖਾਣੇ ਆਣਾ, ਕਿਉਂਕਿ ਅੱਜ ਆਪਾਂ ਇੱਥੇ ਹੀ ਹੋਣਾ ਗਾ ਬਸ, ਤੇ ਤਾਂ ਕਰਕੇ ਇੱਥੋਂ ਹੀ ਐਂ ਮੋੜ ਕੇ ਬੈਕ ਕਰ ਲਓ ਬਈ। ਇੱਧਰ ਚਾਚੇ ਵਾਲੇ ਆਏ ਵਾ ਤੀਜੇ ਜੀ ਰੱਖਦਾ ਇਹਨੂੰ, ਤੀਜੇ ਰੋਜ਼ ਹੀ ਚਲਾਊਗਾ। ਆਏ ਵਾ ਤੀਜੇ ਤੋਂ ਥੋੜਾ ਕਿਤੇ ਕਿਤੇ ਮੰਨ ਜਾਂਦਾ ਉਹ, ਪਰ ਦੂਜੇ ਦੇ ਇਹਨੂੰ ਪਤਾ ਨਹੀਂ ਲੱਗਦਾ। ਇਹ 2 ਸਪੀਡ ਟਰੈਕਟਰ ਆ ਬਾਈ ਆਪਣਾ ਨਾਲੇ। ਇਧਰ ਚਾਚਾ ਕਹਿੰਦਾ ਮੈਂ ਚਲਾਉਣਾ ਵਾ, ਕਿਹਾ ਚੱਲ ਭਾਈ ਹੁਣ ਤੂੰ ਚਲਾ ਲਾ। ਤੇ ਚੱਲ ਆਪਾਂ ਨੂੰ ਵਧੀਆ, ਆਪਾਂ ਵੀਡੀਓ ਬਣਾਉਣੇ ਆ। ਬਾਕੀ ਬਈ ਇਹਦਾ ਕਲਾਸ ਨਾਲ ਦਾ ਫਰਕ ਰਹੂਗਾ ਹੀ ਕੁਆਲਿਟੀ ਦਾ। ਵੈਸੇ ਫੇਰ ਵੀ ਆਮ ਮਸ਼ੀਨਾਂ ਮੰਨ ਲਓ ਜਿਹੜੀਆਂ ਦੂਜੀ ਸ਼ਕਤੀਮਾਨ ਦੀਆਂ ਮਸ਼ੀਨਾਂ, ਉਹਨਾਂ ਨਾਲੋਂ ਫੇਰ ਵੀ ਕਿਸੇ ਹੱਦ ਤੱਕ ਬਹੁਤ ਵਧੀਆ ਠੀਕ ਆ, ਉਹਨਾਂ ਨਾਲੋਂ ਬਰੀਕ ਆ। ਤੇ ਇੱਧਰ ਜੋਬਰ ਵਿਚਾਲੇ ਆਏ ਕੋਈ ਇੱਥੇ ਚਾਰ ਡੁੱਲਾ ਹੁਣ ਕੁਆਲਿਟੀ ਚੈੱਕ ਆਈ ਆ। ਲਓ ਮਿੱਤਰੋ, ਕਰੋ ਚੈੱਕ, ਕੁਆਲਿਟੀ ਵਧੀਆ ਗਈ, ਆਮ ਸ਼ਕਤੀਮਾਨਾਂ ਨਾਲੋਂ ਬਹੁਤ ਵਧੀਆ ਕੁਆਲਿਟੀ ਆ ਬਈ ਇਹਦੀ। ਬਾਕੀ ਚੋਕ ਦੀ ਸਮੱਸਿਆ ਜ਼ਿਆਦਾ ਆ ਇਹਨੂੰ। ਆਏ ਉਧਰ ਹੁਣ ਗਿੱਲਾ, ਅੱਗੋਂ ਆਪਾਂ ਮੋੜ ਨਹੀਂ ਸਕਦੇ ਬੜਾ, ਤੇ ਤਾਂ ਕਰਕੇ ਇੱਥੇ ਆ ਕੇ ਤਾਂ ਕਰਕੇ ਚਾਰ ਡੁੱਲ ਜਾਂਦਾ। ਆਏ ਖੋ ਚਾਰ ਡੁੱਲ ਗਿਆ ਹੁਣ ਪਰਲੇ ਪਾਸੇ ਫੇਰ, ਆਹ ਡੁੱਲ ਜਾਂਦਾ ਫੇਰ ਚਾਰ। ਲਓ ਵੀ ਇੱਧਰ ਆ ਗਏ ਆਪਾਂ ਘਰੇ, ਤੇ ਇਹਨਾਂ ਲੱਤੜਾਂਗੇ ਅੱਜ ਆਪਣੇ ਵਾਲੇ ਨਾਲ, ਤੇ ਇੱਧਰ ਚਾਚੇ ਜਣੇ ਲਾਉਣਗੇ ਹੁਣ। ਤੇ ਬਈ ਜਿੱਥੋਂ ਤੱਕ ਮੈਨੂੰ ਲੱਗਦਾ ਨਾ ਵੀ ਚਾਰ ਕੱਚੇ ਥਾਂ 'ਚ ਪਾਏ ਦਾ ਥੋੜਾ ਫਾਇਦਾ ਵੱਧਦਾ, ਕੱਚੇ ਥਾਂ 'ਚ ਪਾਏ ਦਾ ਫਾਇਦਾ ਆਇਆ ਬਈ, ਕਿਉਂਕਿ ਬਈ ਜੇ ਵਿੱਚ ਪਾਣੀ ਹੁੰਦਾ ਤਾਂ ਉਹ ਥੱਲੇ ਸੁੱਕ ਜਾਂਦਾ, ਤੇ ਆਪਾਂ ਥੱਲੇ ਪਾ ਜਾਂਦੇ ਹਾਂ, ਤੂੜੀ ਵੀ ਰੇਤਾ ਨਾਲ ਰਲੇ, ਠੀਕ ਆ ਬਈ। ਤੇ ਵੀ ਕੱਚੇ ਥਾਂ 'ਚ ਥੋੜਾ ਜ਼ਿਆਦਾ ਵਧੀਆ ਰਹਿੰਦਾ।
ਹਾਂ ਬਾਈ ਜੀ, ਉਦੋਂ ਬੈਕ ਹੀ ਲਿਆਇਆ ਕਰਾਂਗੇ।
ਉਹ ਥਾਂ ਆ ਬੜਾ ਤੰਗ ਆ ਫਿਰ।
ਉਹ ਤਾਂ ਬਹੁਤ ਤੰਗ ਆ ਹੈ। ਕਰ ਲੈਂਦੇ ਕਹਾ ਲੀ ਜੀ ਬਣ ਜੂ, ਹੋਰ ਕਰ ਲੈਂਦੇ ਕਹਾ। ਗਾਲਾਂ ਤਾਂ ਕਰੇਗਾ ਮੈਂ ਤਾਂ ਉੱਥੋਂ ਬੈਕ ਹੀ ਲਿਆਇਆ ਕਰਕੇ।
ਬੈਠ ਹੀ ਤਾਂ 10 ਵਜੇ।
ਮੈਂ ਤਾਂ ਆਪਣਾ ਬੈਕ ਲਿਆ ਕਰੂੰ, ਵਧੀਆ ਸਿੱਧਾ ਆ ਜਾ। ਹਾਂ, ਉੱਥੋਂ ਅਗਲੇ ਨੂੰ ਉਹਨਾਂ ਨੂੰ ਕਹਦਾ ਕਰਾਂਗੇ ਬੈਕ ਲਿਆਓ। ਲੈ ਆਹ ਦੇਖ ਲੈਣਾ, ਇਹਦਾ ਕੋਈ ਹੋਰ ਕੰਮ ਹੀ ਨਹੀਂ ਹੈਗਾ।
ਆਹੀ ਕੰਮ ਆ ਸਾਡਾ,
ਚੱਲ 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 ਚੱਲ, ਜਾਣ ਦੇ ਜਾਣ ਦੇ ਜਾਣ ਦੇ।
ਪਰ ਜਮਾਂ ਸਿਰ ਹੀ ਲਾਈ ਜਾਈ। ਬਸ ਬਸ ਬਸ, ਚਲੋ ਬਈ ਓਏ ਖੋਲੋ। ਲਓ ਵੀ ਹੋ ਗਿਆ ਫੇਰ ਉਹੀ ਕੰਮ, ਮਸ਼ੀਨ ਹੋ ਗਈ ਚੋਕ ਹੱਲ।
ਕੀ ਆ ਵੇਚ ਇਹਨੂੰ।
ਉਹ ਇਹ ਬਹੁਤਾ ਕਰੋ ਮੈਂ।
ਲਓ ਮੈਂ ਆਹ ਦੇਖੋ, ਇਹ ਨਾ ਇੱਥੋਂ ਮਿੱਟੀ ਚੱਕ ਗਈ, ਇੱਧਰ ਵਾਹਣ ਹੈਗਾ ਗਿੱਲਾ, ਆਹ ਦੇਖ ਲਓ।
ਖੜ ਜਾ ਖੜ ਜਾ ਖੜ ਜਾ ਤੇਰਾ ਬਾਈ।
ਤੇ ਬਾਬਾ ਯਾਰ ਹੁਣ ਅੰਬਾਂ ਦਾ ਵੀਡੀਓ ਆਪਣੇ ਇੰਨੀ ਬਹੁਤ ਆ, ਕਿਉਂ ਆਹ ਦੇਖੋ, ਆਹ ਧੂੰਆਂ ਕੱਢ ਗਈ, ਆਹ ਧੂੰਆਂ ਕੱਢ ਗਈ,
ਮਿੱਟੀ ਆ ਨਾ, ਗਰਮ ਹੁੰਦੀ, ਗਰਮ ਕੱਢ ਕੇ।
ਇਹਦਾ ਇੱਥੋਂ ਵੀ ਨਹੀਂ ਜਾ ਕੇ ਸੱਟਦੀ,
ਆਹੋ, ਮਿੱਟੀ ਆ ਨਾ।
ਖੜ ਜਾ
ਆ ਥੱਲੇ ਵੀ ਨਹੀਂ ਚੜਿਆ ਤਾਂ।
ਥੱਲੋਂ ਚੋਕ ਆ ਬਾਈ।
ਹਲੋ ਬੈਕ ਘਮਾਈ ਆ ਨਾ ਹੁਣ ਮੈਂ ਗੇਅਰ ਚਲਾ ਕੇ।
ਅੱਛਾ।
ਆਹ ਰਿਵਰਸ ਆ। ਇਹ ਕਿੱਲੀ ਕਿੱਧਰ ਗਈ?
ਹੈਂ,
ਭਾਈ
ਕਿੱਲੀ
ਕਿੱਲੀ ਜੋ ਟਰੈਕਟਰ ਚ ਪਾ ਰੱਖੀ ਆ, ਇੱਥੇ ਪਈ ਸੀਗੀ ਆ ਪਈ ਆ।
ਦੇਖੀ ਜਾਂਦਾ ਮੇਰਾ ਸਾਥੀ।
ਤੇ ਫਿਰ ਇਹਨੂੰ ਵਿੱਚ ਹੀ ਪਾ ਲਓ ਨਾ, ਕੀ ਆ ਕਿ ਯਾਰ ਭੁੱਲ ਭੁੱਲ ਜਾਂਦੇ ਆ।
ਮੈਂ ਇਹਨੂੰ ਤੇ ਪਾਵਾਂਗੇ ਮੂਹਰੇ ਤੇ ਇੱਥੇ ਡਿੱਗ ਜੂਗੀ।
ਯਾਦ ਹੀ ਰਹੂਗੀ, ਚਾਰ ਪਾ ਕੇ ਗਏ ਸੀਗੇ।
ਹਾਂ,
ਯਾਦ ਹੀ ਰਹੂਗਾ।
ਮਿੱਟੀ ਚੱਕੀ ਪਈ ਹੈ ਨਾ ਥੱਲੋਂ।
ਮਿੱਟੀ ਆ।
ਹਾਂ, ਮਿੱਟੀ ਆ, ਮਿੱਟੀ 'ਚ ਲੱਗ ਗਈ ਮਸ਼ੀਨ।
ਆ ਇੱਥੇ ਨੀਵਾਂ ਉੱਤਰ ਗਿਆ ਟਰੈਕਟਰ ਦਾ।
ਮੜਾ ਲੈਫਟ ਯਾਰ।
ਉਹ ਕਾਹਨੂੰ
ਲਿਫਟ ਤਾਂ ਬਥੇਰੀ ਚੱਕਦੇ ਤਾਂ ਹਾਂ। ਆਹ
ਪਰ ਬਹਿ
ਜਿਹੜਾ
ਟਾਇਰ ਬਹਿ ਜਾਂਦਾ,
ਜਾਂਦਾ, ਬਹਿ ਜਾਂਦਾ।
ਜਿਹੜਾ ਕੁਛ ਲਿਖਿਆ ਗਾ ਮੈਂ ਤਾਂ।
ਇਹਦਾ ਹੋ ਕੀ ਰਹਿਣਾ
ਉਹ ਤਾਂ ਹੋ ਕੇ ਰਹਿਣਾ।
ਬਿੰਦਰ, ਤਾਂ ਤਾਂ ਖਾਲੀ ਆ, ਤਾਂ ਤਾਂ ਹੈ ਨਹੀਂ ਕੁਛ,
ਹੈ। ਖੜ ਜਾ ਫਿਰ, ਦੇਖਣ ਦੇ ਇੱਕ ਮਿੰਟ।
ਤਾਂ ਤੋਂ ਖਾਲੀ ਆ ਬਈ।
ਹੋਰ ਬੜੇ ਬੜਾ ਫਸ ਗਈ। ਲਓ ਜੀ ਮਿੱਤਰੋ, ਚਲੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮਿੱਤਰੋ, ਹੁਣ ਪਾਉਣੇ ਆ ਭਾਈ ਜਿਹੜਾ ਰਹਿ ਗਿਆ, ਪਾ ਲਈਏ ਚਾਰ, ਤੇ ਫਿਰ ਤੁਹਾਨੂੰ ਬਾਅਦ ਚ ਹੀ ਦੱਸਦੇ ਆ। ਧੰਨਵਾਦ। ਲਓ ਮਿੱਤਰੋ, ਹੁਣ ਖਾ ਕੇ ਹਟਿਆ ਰੋਟੀ ਰਾਟੀ ਵੀ, ਤੇ ਆਹ ਦੇਖ ਲਓ, ਹਜੇ ਆਹ ਗੱਲਾਂ ਹੀ ਨਿਬੜਿਆ ਇਹ ਤੋਂ ਬਸ ਆਹ ਦੋ ਗੇੜੇ ਦੇ ਰਹਿ ਗਏ। ਇੱਧਰ ਵੀ ਉਧਰ ਥੋੜਾ ਗਿੱਲਾ ਆ ਗਿਆ ਹੁਣ ਤਾਂ।
ਜਾ ਜ਼ਿਆਦਾ
ਦਾ ਕੋਚ ਸਾਹਿਬ ਬੈਕ। ਚਲੋ,
ਉਹ 45 ਬਾਹਰ ਹੀ ਪਏ, ਦੂਸਰੇ 45 ਦਾ ਮੂੰਹ ਰੱਬ ਨੂੰ ਉਹ ਪਾਣੀ ਉਹਦੇ ਵਿੱਚ ਹੀ ਵੜੀ ਜਾਂਦਾ। ਓਏ ਚਾਲ ਚੱਲਦੀ ਤੱਕ ਓਏ, ਮੈਂ ਦੂਜੀ ਮਸ਼ੀਨ ਪਾ ਲੈਣਾ ਟਰੈਕਟਰ ਮਾਇਆ ਦੋ ਦੋ ਨਾਲ ਪਾ
ਓ ਲਿਆ ਓਏ ਦੂਜੀ ਵੀ
ਦੋ ਨਾਲ ਪਾ ਦੂੰਗਾ ਚਾਰ।
ਹੋਰ ਮੈਂ
ਕੀ ਕਰਾਈਏ ਸਭ ਕੁਝ ਕਰਾਈਏ।
ਉਹਦਾ ਟੁੱਟ ਗਿਆ, ਉਹਦਾ ਟੁੱਟ ਗਿਆ ਸੀ। ਹਾਂਜੀ, ਦੱਸੋ ਮਾਲਕੋ।
ਮੈਂ ਤਾਂ ਕੁਝ ਨਹੀਂ ਦੱਸਦਾ, ਆਪਾਂ ਤਾਂ ਬਾਈ ਘੁੰਮ ਫਿਰ ਕੇ ਆਏ ਆ।
ਇੱਧਰ ਸਾਡਾ ਯਾਰ।
ਇਹਦੀ ਗਰਮ ਵਾਲੀ ਸੁਈ ਟੁੱਟੀ ਹੋਈ ਆ, ਇਹਨੂੰ ਤਾਂ ਆਪਣੇ ਟਰੈਕਟਰ 'ਚ ਉਹ ਦੇਖ ਲਿਆ ਕੋਈ।
ਹਾਂ।
ਓ ਜਰ ਨਿਕਲ ਗਈ ਨੀਟੂ ਕੇ ਕਸਰਾ ਹਜੇ।
ਹਜੇ ਥੋੜੀ ਕਸਰ ਹੈਗੀ ਆ।
ਉਹ ਭੈਣ ਚੋ ਦੂਜਾ 45 ਵੀ ਐਂ ਕਰੂ ਯਾਰ।
ਇਹਨੂੰ ਲਾਲ ਆਏ ਕਰੋ, ਅੱਜ ਹੀ ਚੱਕ ਲਿਆ ਮੈਂ, ਕੱਢ ਲਾ ਉਹਦੀ ਵੀ ਜਰਦੀ।
ਉਹਦਾ ਹੀ ਮੂੰਹ ਰੱਬ ਨਹੀਂ ਨੂੰ।
ਹਾਂ, ਇਹ ਖਰਚ ਆਉਂਦਾ ਲੱਗ ਜੂ ਆਪਾਂ ਲੱਗ
ਖੁਰਚਣਾ ਭੈਣ ਚੋ ਵੱਜਦੇ ਨਹੀਂ।
ਆ ਬਈ ਗਲਾਈ ਵਾਲੀ ਆ ਨਾ, ਗਲਾਈ ਕਰਕੇ ਥੋੜਾ ਜਿਹਾ ਹੋ ਜਾਂਦਾ ਇਹਨੂੰ, ਊਂ ਤਾਂ ਵਧੀਆ।
ਕੋਈ ਨਾ, ਉਹਦੀ ਉਹਦੀ ਜਰ ਪੱਟ ਦਾਂਗੇ, ਉਹ ਚਲਾਉਂਦੇ ਹੀ ਨਹੀਂ, ਆਪਾਂ ਹੀ ਵੇਚ ਦਿੰਨੇ ਆ।
ਜਦੋਂ ਤੁਹਾਨੂੰ ਹੱਥ ਮਾਰਿਆ ਉਦੋਂ ਉਹ ਕਰੀ।
ਬਹੁਤ ਡਰਦੇ ਆ ਓਏ।
ਜਦੋਂ ਹੱਥ ਮਾਰਿਆ ਉਦੋਂ।
ਹਿਸਾਬ ਨਾਲ ਲਾਇਆ ਓਏ।
ਜਦੋਂ ਚੋਕ ਜੀ ਹੋ ਜਾਂਦੀ ਉਦੋਂ ਔਖਾ ਹੋ ਜਾਂਦਾ।
ਉਹ ਬਈ ਬਾਹਲੀ ਬੜੀ ਹੁੰਦੀ ਆ, ਇੱਕ ਤਾਂ ਪੱਕਾ ਹੀ ਰੱਖਣਾ ਪੈਂਦਾ ਫਿਰ।
ਭੈਣ ਚੋਦਾ 45 ਇੰਚ ਦਾ ਕੋਈ ਦੀਦੇ ਹੀ ਨਹੀਂ ਹੈਗਾ।
45 ਵੀ ਨਹੀਂ ਉਹ। ਓਏ ਆਉਂਦਾ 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 ਹੈਗਾ। ਆਓ ਜੀ। ਆ ਦੇਖ, ਆ ਦੇਖ, ਇਹ ਨਹੀਂ ਦਿੰਦਾ ਹੈਗਾ।
ਓਏ ਵੱਡਾ ਕੱਟਣ ਨੂੰ ਜੀ ਨਹੀਂ ਕਰਦਾ, ਆਹ ਬਾਹਲਾ ਸਵਾਦ ਦਿੰਦਾ।
ਇਹ ਮੁੜ ਜਾਂਦਾ ਯਾਰ, ਉਹ ਮੁੜਦਾ ਨਹੀਂ।
ਓਏ ਹੋਰ ਮੈਨੂੰ ਨੀਟੂ ਅੱਖ ਨਹੀਂ ਕਰੀ ਗਿਆ, ਮੈਂ ਗੱਲ ਸੁਣ ਲਾ, ਮੁੜਨ ਲੱਗਾ ਡਾਂਡੇ ਤੋੜ ਦਿਆ ਕਰਨਗੇ।
ਹਾਂ, ਉਹ ਬਾਹਲੇ ਡਾਂਡੇ ਤੋੜਦਾ ਆ। ਤੜਕੇ ਆਪਣੇ ਮੋਟਾ ਪਾ ਕੇ ਗਿਆ ਸੀ ਉਹ, ਫੇਰ ਵੀ ਵੱਧ ਹਾਂ।
ਇੱਕ ਉਹਦੇ ਚਿੜੀਆਂ ਇਹਦੇ ਆ ਬੱਚੇ ਆ ਯਾਰ, ਉਹ ਦੋ ਦੇ ਤਾਂ ਐਡੇ ਐਡੇ ਹੋ ਗਏ, ਇੱਕ ਰਹਿ ਗਿਆ, ਦੋ ਰਹਿ ਗਏ।
ਓਏ ਹੌਲੀ ਭੈਣ ਅੱਜ ਗਏ ਮਗਰ।
ਇਹ ਬਲੌਗ 'ਚ ਕਹਿੰਦੀ ਕਿ ਬਾਈ 45 ਦੀ ਸਫਾਈ ਕਰ ਲਾਂਗੇ।
ਹਾਂ ਹਾਂ ਜ਼ਰੂਰ।
ਆਹ ਤਾਂ ਥੋੜੀ ਬੰਦਿਆਂ ਦਾ ਕੰਮ ਆਇਆ ਸਾਡਾ।
ਲਓ ਵੀ ਇੱਕ ਜ਼ਰੂਰੀ ਜਾਣਕਾਰੀ ਮਿੱਤਰੋ, ਆ ਜਿਹੜੇ 45 ਜਿਹਾ ਉਹਦੇ ਸਾਂਭ ਕੇ ਰੱਖਿਆ ਕਰੋ। ਇਹ ਜਰ ਲੱਗ ਗਈ ਤਾਂ ਚੋਕ ਹੁੰਦਾ ਇਹ, ਤਾਂ ਹੀ ਸਾਨੂੰ ਤੰਗ ਕਰਦਾ। ਨਹੀਂ ਆਏ ਮਸ਼ੀਨ ਇੰਨੀ ਚੋਕ ਨਹੀਂ ਹੁੰਦੀ ਹੁੰਦੀ। ਆਹ ਸਾਡਾ ਵੱਡਾ ਬਾਈ ਆ, ਇਹਦੀ ਮਸ਼ੀਨ ਆ ਮੁੰਡੇ ਦੀ, ਇਹਨੇ ਐਤਕੀ ਸਮਾਈ ਨਹੀਂ ਕਰੀ। ਉਧਰ ਲਾਉਣਾ।
ਆ ਗਏ ਮਿੱਤਰੋ ਝਰੀ ਚ ਇੱਧਰ। ਮੱਕੀ ਦਾ ਬਣਾ ਕੱਦ ਚੈੱਕ ਕਰੋ, ਟਰੈਕਟਰ ਛਤਰੀ ਸਣੇ ਵੀ ਨਹੀਂ ਦੀਂਦਾ। ਤੇ ਆ ਹੁਣ ਥੱਬੇ ਲਾਉਣੇ ਆ ਝਰੀ ਵਾਲੇ। ਆ ਹੁਣ ਜੋੜੇ ਚ ਮਸ਼ੀਨ ਲਾ ਲਿਆਉਣਗੇ। ਚੱਲਦਾ ਵੀ ਟਰੈਕਟਰ 2000 ਚੱਕਰ ਤੇ ਆ। ਬੈਕ ਚੱਲ।
ਫੋਨ ਜਾਂ ਖਾਲ ਚ ਮਾਰੂ ਸਾਲਾ।
ਮਲ ਕੰਨ ਤੇ ਮਾਰੂ ਕਿੱਲੀ। ਚੱਲ ਚੱਲ ਚੱਲ। ਹਾਂ ਹਾਂ ਚੱਲ।
ਹੁਣ ਗੱਲ ਹੋਰ ਵੀ ਆ, ਇੱਥੇ ਹੋਰ ਟਰੈਕਟਰ ਨਹੀਂ ਕੋਈ ਲੈ ਕੇ ਆਉਣਾ ਮੱਥੇ ਤੇ ਹੁਣ।
ਇਹੀ ਤੇ ਕੱਢਿਆ ਕਰੂ।
ਹਾਂ।
ਆਲਾ ਆਈ ਲੋਟ ਆ
ਹੈ।
ਆਹ ਟਰਾਲਾ ਪਹਿਲਾਂ ਮੋੜ ਲਿਆ।
ਹਾਂ।
ਉਹ ਟਰਾਲੇ ਬਸ
ਬਸ।
ਹੁਣ ਸਾਰੇ ਬੰਦੇ ਪੋਲੇ ਜੇ ਪੈ ਗਏ।
ਲੋ ਬਈ, ਲੋ ਬਈ, ਨਿੱਬੜ ਗਿਆ ਆਪਣਾ ਵੀ ਕੰਮ। ਬਸ ਆ ਇੱਕ ਟਰਾਲਾ ਰਹਿ ਗਿਆ। ਆ ਜਿਹੜੇ ਉਰੇ ਰਹਿ ਗਏ ਆਪਣੇ ਥੋੜੇ, ਇਹ ਚ ਪੈ ਜਾਣਗੇ। ਲੋ ਬਈ, ਉਹ ਦੂਜਾ ਟਰਾਲਾ ਵੀ ਭਰਿਆ, ਉਹ 855 ਵਾਲਾ ਆ ਹੁਣ ਭਰ ਜੂ ਤੇ ਉਹ ਵੀ ਬਸ ਭਰ ਗਈ।
ਚਲੋ ਮਿੱਤਰੋ, ਫਾਈਨਲੀ ਅੱਜ ਰਾਤ ਨੂੰ ਹੀ ਪੈ ਗਿਆ ਆਪਣਾ ਸਾਰਾ ਝਾੜ, ਵਧੀਆ ਹੋਇਆ। ਤੇ ਵੈਸੇ ਟਾਈਮ ਹੋ ਗਿਆ
13 ਉਹਦੇ ਰਹਿ ਗਏ ਓਏ, 13 ਉਹਦੇ ਰਹਿ ਗਏ।
13 26 ਰਹਿ ਗਏ
ਹਾਂ, ਇੱਕ ਚ 10 ਘੱਟੋ ਘੱਟ 10 12 ਪੈ ਜਾਂਦੇ ਆ, 10 ਪੈ ਜਾਂਦੇ ਹੋਣਗੇ, 10 ਨਾ 20 ਆ ਜਾਣਗੇ ਯਾਰ ਸਾਰਿਆਂ ਚ ਆਪਣਿਆਂ ਚ।
ਦੋ।
ਉਹੀ ਅਜੇ ਦੋ ਗੇੜੇ ਪਵਾ ਲੂਗਾ।